ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਜੀ ਆਲੂ ਦੇ ਪਰੌਂਠੇ, ਜੋ ਕਿ ਆਪਾਂ ਬਿਨਾਂ ਆਟਾ ਗੁੰਨੇ ਬਣਾਵਾਂਗੇ ਇਹ। ਤੇ ਬਹੁਤ ਵਧੀਆ ਤਰੀਕਾ ਜੀ ਇਹ, ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ ਤੁਸੀਂ। ਤੇ ਆਲੂ ਦੇ ਪਰੌਂਠੇ ਬਣਾਉਣ ਲਈ ਜੀ ਆਪਾਂ ਨੇ ਦੋ ਉਬਲੇ ਹੋਏ ਆਲੂ ਲਿੱਤੇ ਆ ਤੇ ਆਪਾਂ ਕੱਦੂਕਸ਼ ਕਰਾਂਗੇ ਇਹਨੂੰ। ਆਪਾਂ ਹੱਥ ਨਾਲ ਨਹੀਂ ਇਹਨੂੰ ਮੈਸ਼ ਕਰਨਾ ਹੈਗਾਗਾ, ਤੇ ਸਾਈਡ ਨਾਲ। ਤੇ ਇਧਰ ਆਪਾਂ ਲੈ ਲਈ ਇੱਕ ਕੌਲੀ ਆਟੇ ਦੀ ਤੇ ਇਹ ਇੱਕ ਗਲਾਸ ਆਪਾਂ ਪਾਣੀ ਦਾ ਲੈਤਾ ਜੀ। ਤੇ ਹੁਣ ਆਪਾਂ ਆਟੇ ਨੂੰ ਪਾ ਲੈਣਾ ਇਹਦੇ ਵਿੱਚ। ਇਹਦੇ ਵਿੱਚ ਡੋਂਗੇ 'ਚ ਪਾਤਾ ਜੀ ਆਪਾਂ ਨੇ। ਤੇ ਹੁਣ ਥੋੜਾ ਜਿਹਾ ਆਪਾਂ ਪਾਵਾਂਗੇ ਨਮਕ ਇਹਦੇ ਵਿੱਚ ਸਵਾਦ ਦੇ ਅਨੁਸਾਰ। ਇਸ ਤਰੀਕੇ ਦਾ ਆਟਾ ਹੋਣਾ ਚਾਹੀਦਾ ਜੀ ਘੁਲ ਕੇ ਤਿਆਰ, ਤੇ ਗੰਢਾਂ ਨਹੀਂ ਇਹਦੇ ਵਿੱਚ ਹੋਣੀਆਂ ਚਾਹੀਦੀਆਂ। ਤੇ ਇਹ ਆਪਾਂ ਆਲੂ ਕੱਦੂਕਸ਼ ਕਰ ਲਏ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜਾ ਜਿਹਾ ਗਰਮ ਮਸਾਲਾ ਤੇ ਥੋੜੀ ਜਿਹੀ ਹਲਦੀ ਪਾ ਦਾਂਗੇ ਇਹਦੇ ਵਿੱਚ ਆਪਾਂ। ਤੇ ਨਮਕ ਆਪਾਂ ਥੋੜਾ ਜਿਹਾ ਐਡ ਕਰਾਂਗੇ ਜੀ, ਪਹਿਲਾਂ ਆਪਾਂ ਆਟੇ 'ਚ ਵੀ ਪਾਇਆ ਨਾ। ਤੇ ਇੱਥੇ ਆਪਾਂ ਲਾਲ ਮਿਰਚ ਲੈ ਰਹੇ ਹਾਂ ਜੀ, ਤੇ ਜੇਕਰ ਤੁਸੀਂ ਹਰੀ ਮਿਰਚ ਪਾਉਣੀ ਹੈ ਤਾਂ ਹਰੀ ਮਿਰਚ ਪਾ ਸਕਦੇ ਹੈਗੇ। ਥੋੜਾ ਜਿਹਾ ਧਨੀਆ ਪਾ ਲਿਆ ਜੀ ਬਰੀਕ ਕੱਟਿਆ ਹੋਇਆ, ਤੇ ਥੋੜਾ ਜਿਹਾ ਆਪਾਂ ਪਾਵਾਂਗੇ ਪਿਆਜ਼ ਬਰੀਕ ਕੱਟਿਆ ਹੋਇਆ, ਇਹ ਵੀ ਪਾ ਲੈਣਾ ਇਹਦੇ ਵਿੱਚ। ਤੇ ਥੋੜਾ ਜਿਹਾ ਤੇਲ ਪਾਵਾਂਗੇ ਜੀ ਆਪਾਂ, ਇੱਕ ਚਮਚ ਤੇਲ ਪਾਵਾਂਗੇ ਆਪਾਂ ਇਹਦੇ ਵਿੱਚ। ਇੱਕ ਛੋਟਾ ਚਮਚ ਤੇਲ ਦਾ ਪਾਇਆ ਆਪਾਂ ਨੇ। ਤੇ ਇਹਨੂੰ ਹੁਣ ਮਿਕਸ ਕਰਾਂਗੇ ਆਪਾਂ ਚੰਗੀ ਤਰ੍ਹਾਂ। ਤੇ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਮਟੀਰੀਅਲ ਨੂੰ। ਤੇ ਹੁਣ ਆਪਾਂ ਆਟੇ ਦੇ ਵਿੱਚ ਪਾ ਲਾਂਗੇ ਇਹਨੂੰ ਇਸ ਤਰੀਕੇ ਨਾਲ। ਆਟੇ ਦੇ ਵਿੱਚ ਮਿਕਸ ਕਰ ਲੈਣਾ ਤੁਸੀਂ ਇਹਨੂੰ ਚੰਗੀ ਤਰ੍ਹਾਂ। ਤੇ ਬਹੁਤ ਵਧੀਆ ਇਹ ਘੋਲ ਬਣ ਕੇ ਤਿਆਰ ਹੋ ਗਿਆ ਜੀ ਇਸ ਤਰੀਕੇ ਦਾ। ਤੁਸੀਂ ਜ਼ਿਆਦਾ ਗਾੜਾ ਵੀ ਨਹੀਂ ਰੱਖਣਾ ਤੇ ਜ਼ਿਆਦਾ ਪਤਲਾ ਵੀ ਨਹੀਂ ਰੱਖਣਾ, ਇਸ ਤਰੀਕੇ ਦਾ ਰੱਖਣਾਗਾ ਤੁਸੀਂ। ਆਹ ਦੇਖੋ। ਤੇ ਇਧਰ ਆਪਾਂ ਤਵਾ ਗਰਮ ਕਰ ਲਿਆ ਜੀ, ਤੇ ਇਹਤੇ ਆਪਾਂ ਥੋੜਾ ਜਿਹਾ ਘਿਓ ਪਾ ਲਾਂਗੇ ਤਵੇ ਤੇ। ਚੰਗੀ ਤਰ੍ਹਾਂ ਇਹਨੂੰ ਤਵੇ ਤੇ ਫੈਲਾ ਲੈਣਾ ਘਿਓ ਨੂੰ। ਤੇ ਹੁਣ ਆਪਾਂ ਇਹ ਬੈਟਰ ਇਹ ਤੇ ਪਾਵਾਂਗੇ ਫਟਾਫਟ। ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਵੀਡੀਓ ਦੇ ਚੱਲਦੇ ਚੱਲਦੇ। ਤੇ ਹੁਣ ਆਪਾਂ ਇਹਨੂੰ ਪਾ ਦਾਂਗੇ, ਇਹਨੂੰ ਬੈਟਰ ਨੂੰ ਸਾਰੇ ਨੂੰ ਇਹਦੇ ਉੱਤੇ ਚੰਗੀ ਤਰ੍ਹਾਂ ਫੈਲਾ ਲਾਂਗੇ ਆਪਾਂ ਇਹਨੂੰ।
ਇਸ ਤਰੀਕੇ ਨਾਲ ਤੁਸੀਂ ਸਾਰਾ ਫੈਲਾ ਲੈਣਾ ਇਹ ਤਵੇ ਤੇ। ਤੇ ਇਹਨੂੰ ਜ਼ਿਆਦਾ ਪਤਲਾ ਨਹੀਂ ਫੈਲਾਉਣਾ ਹੈਗਾ ਗਾ ਜੀ, ਰੋਟੀ ਦੀ ਸ਼ੇਪ ਵਾਂਗ ਬਸ ਇਦਾਂ ਹੀ ਫੈਲਾਉਣਾ ਇਹਨੂੰ। ਤੇ ਫਲੇਮ ਤੇ, ਮੀਡੀਅਮ ਫਲੇਮ ਤੇ ਇਹਨੂੰ ਪਕਾ ਲੈਣਾ ਜੀ ਤੁਸੀਂ ਇਹਨੂੰ। ਪਰੌਂਠਾ ਆਪਣਾ ਪੱਕ ਰਿਹਾ ਜੀ ਉੱਪਰਲੀ ਸਾਈਡ ਇਹਦੀ, ਤੇ ਦੇਖੋ ਕਿੰਨਾ ਵਧੀਆ ਕਲਰ ਆ ਰਿਹਾ ਇਹਦਾ। ਤੇ ਇਹ ਤਰੀਕਾ ਬਹੁਤ ਵਧੀਆ ਜੀ, ਜਿਨ੍ਹਾਂ ਤੋਂ ਆਲੂ ਦੇ ਪਰੌਂਠੇ ਆਟਾ ਗੁੰਨ ਕੇ ਨਹੀਂ ਬਣਦੇ, ਉਹ ਇਸ ਤਰੀਕੇ ਨਾਲ ਬਣਾ ਸਕਦੇ ਆ। ਇਹਨੂੰ ਜੀ ਤੁਸੀਂ ਮੀਡੀਅਮ ਫਲੇਮ ਤੇ ਪਕਾਉਣਾ ਹੈਗਾ, ਜ਼ਿਆਦਾ ਤੇਜ਼ ਨਹੀਂ ਆਂਚ ਕਰਨੀ ਇਹਦੀ ਅੱਗ ਗੈਸ ਦੀ। ਤੇ ਹੁਣ ਆਪਾਂ ਇਹਨੂੰ ਪਾਸਾ ਪਲਟਾ ਦਾਂਗੇ ਜੀ ਇਹਦਾ। ਬਹੁਤ ਵਧੀਆ ਪਰੌਂਠੇ ਬਣ ਕੇ ਤਿਆਰ ਹੋਣਗੇ ਜੀ ਇਹ।
ਮਿਰਚ ਵੀ ਕਰਨੀ ਹੈ ਕਿ ਨਹੀਂ?
ਇਹ ਵੇਖੋ ਜੀ, ਦੂਸਰਾ ਪਾਸਾ ਵੀ ਕਿੰਨਾ ਵਧੀਆ ਪੱਕ ਰਿਹਾ ਪਰੌਂਠੇ ਦਾ। ਬਹੁਤ ਵਧੀਆ ਪਰੌਂਠਾ ਬਣ ਰਿਹਾ ਇਹ, ਤੇ ਇੱਕਦਮ ਨਰਮ ਪਰੌਂਠੇ ਬਣਦੇ ਇਹ ਬਹੁਤ ਵਧੀਆ। ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਪਾਸੇ ਬਦਲਦੇ ਹੋਏ ਇਹਦੇ। ਇਹਦੇ ਨਾਲ ਤੁਸੀਂ ਇਸ ਤਰੀਕੇ ਨਾਲ ਦੱਬ ਦੇਣਾ ਜੀ, ਤਾਂ ਕਿ ਜਿਹੜਾ ਵਿੱਚੋਂ ਕੱਚਾ ਨਾ ਰਵੇ, ਇਹ ਪੱਕ ਜੇ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਪਕਾ ਲੈਣਾ ਤੁਸੀਂ। ਦੇਖੋ ਜੀ, ਪਰੌਂਠਾ ਆਪਣਾ ਪੱਕ ਕੇ ਐਨ ਤਿਆਰ ਹੋ ਗਿਆ ਵਧੀਆ। ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈਗਾ। ਤੇ ਹੁਣ ਆਪਾਂ ਇਹਨੂੰ ਪਲੇਟ 'ਚ ਰੱਖ ਲਾਂਗੇ ਕਿਸੇ 'ਚ। ਤੇ ਇਸੇ ਤਰੀਕੇ ਨਾਲ ਹੀ ਆਪਾਂ ਦੂਸਰੇ ਪਰੌਂਠੇ ਸਾਰੇ ਬਣਾ ਲਾਂਗੇ, ਤਿਆਰ ਕਰ ਲਾਂਗੇ। ਤੇ ਬਹੁਤ ਵਧੀਆ ਇਹ ਤਰੀਕਾ ਜੀ ਬਣਾਉਣ ਦਾ ਪਰੌਂਠੇ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਇੱਕ ਵਾਰ ਬਣਾ ਕੇ ਜ਼ਰੂਰ ਵੇਖੋ ਜੀ, ਬਹੁਤ ਵਧੀਆ ਪਰੌਂਠੇ ਬਣਦੇ ਆ ਇਹ। ਤੇ ਬਹੁਤ ਨਰਮ ਨਰਮ ਬਣਦੇ ਆ ਪਰੌਂਠੇ ਇਹ, ਐਨ ਬਹੁਤ ਵਧੀਆ ਪਰੌਂਠੇ ਬਣ ਕੇ ਤਿਆਰ ਹੁੰਦੇ ਆ ਆਪਣੇ ਨਰਮ ਨਰਮ। ਤੇ ਇਹ ਤਰੀਕਾ ਤੁਸੀਂ ਵੀ ਜ਼ਰੂਰ ਇੱਕ ਵਾਰ ਵਰਤ ਕੇ ਵੇਖਿਓ ਜੀ। ਚੰਗੀ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।